sunil jakhar ਦਾ ਬਿਆਨ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜੋ ਦਿੱਤਾ ਗਿਆ, ਉਹ ਬੜਾ ਗੈਰ ਜ਼ਿੰਮੇਵਾਰ ਬਿਆਨ, ਜਿਹੜਾ ਇੱਕ ਡੈਮੋਕ੍ਰੈਟਿਕ ਕੰਟਰੀ ਵਿੱਚ ਸਰਕਾਰੀ ਅੱਤਵਾਦੀ ਬਿਆਨ ਵਜੋਂ ਪ੍ਰਤੀਤ ਹੁੰਦਾ।
ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ ਆਮ ਟੋਟਲੀ ਅਗੇਂਸਟ it. ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ।
ਜੋ ਬਿਆਨ ਦਿੱਤਾ ਹੈ ਉਹ ਬੜਾ ਇੱਕ ਉਸ ਕ੍ਰਿਮੀਨਲ ਬੰਦੇ ਨੂੰ ਸਪੋਰਟ ਕਰਦਾ ਜਿਹੜਾ 100-150 ਕੇਸਾਂ ਦੇ ਵਿੱਚ ਦੋਸ਼ੀ ਸਾਬਤ ਹੋਵੇਗਾ ਤੇ ਕੁਝ ਕੇਸਾਂ ਵਿੱਚ ਦੋਸ਼ੀ ਸਾਬਤ ਹੈ ਵੀ ਆ ਤੇ ਜੇਲ੍ਹ ਲਗਾਤਾਰ 10 ਸਾਲ ਤੋਂ ਕੱਟ ਰਿਹਾ। ਫਿਰੌਤੀਆਂ ਦੇ ਨਾਂ ਤੇ, ਕਤਲਾਂ ਦੇ ਨਾਂ ਤੇ ਉਹਦੇ ਉੱਤੇ ਮੁਕੱਦਮੇ ਚੱਲ ਰਹੇ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ ਨਾ ਤੇ ਇੱਕ ਵੀ ਕਤਲ ਕੀਤਾ ਤੇ ਨਾ ਹੀ ਕਿਸੇ ਤੋਂ ਫਿਰੌਤੀ ਮੰਗੀ, ਸਿਰਫ 6 ਮਹੀਨੇ ਆ ਕੇ ਆਪਣੀ ਕੌਮ ਦਾ ਪ੍ਰਚਾਰ ਕੀਤਾ ਤੇ ਜੇ ਸੰਵਿਧਾਨ ਆਗਿਆ ਦਿੰਦਾ ਸੀ ਕਿਸੇ ਦੇਸ਼ ਰਾਜ ਦੀ ਮੰਗਣ ਦੀ ਤਾਂ ਸੰਵਿਧਾਨ ਦੇ ਵਿੱਚ ਰਹਿ ਕੇ ਉਹ ਗੱਲ ਕੀਤੀ, ਨਾ ਉਸ ਦੇਸ਼ ਦੀ ਪ੍ਰਾਪਤੀ ਲਈ, ਉਸ ਰਾਜ ਦੀ ਪ੍ਰਾਪਤੀ ਲਈ ਕਿਸੇ ਉੱਤੇ ਹਮਲਾ ਕੀਤਾ, ਨਾ ਕੋਈ ਅੱਤਵਾਦੀ ਤਰ੍ਹਾਂ ਦੀ ਕੋਈ ਘਟਨਾ ਕੀਤੀ। ਤੇ ਫਿਰ ਵੀ ਸੁਨੀਲ ਜਾਖੜ ਉਹਨਾਂ ਨੇ ਬਿਆਨ ਏਡਾ ਕੁ ਬੇਸ਼ਰਮੀ ਨਾਲ ਦਿੱਤਾ ਵੀ ਉਸ ਤੇ ਕੀ ਕਹਿ ਸਕਦੇ ਹਾਂ ਵੀ ਇੱਕ ਸਰਕਾਰ ਦੇ ਅੱਤਵਾਦੀ ਪੋਲੀਟੀਕਲ ਬੰਦੇ ਨੇ ਜਿਹੜੇ ਇੱਕ ਉਸ ਡੈਮੋਕ੍ਰੇਸੀ ਦਾ ਖੂਬ ਇਸ ਟਾਈਮ ਯੂਜ਼ ਕਰ ਰਹੇ, ਉਹਨੂੰ ਵਰਤ ਰਹੇ ਉਹਨਾਂ ਲੋਕਾਂ ਵਿਰੁੱਧ ਜਿਨ੍ਹਾਂ ਦਾ ਕਿਸੇ ਟਾਈਮ ਇਹਨਾਂ ਨਾਲ ਸਮਝੌਤਾ ਹੋਇਆ ਸੀ ਰਾਜ ਵਿੱਚ ਖੁੱਲ੍ਹੇਆਮ ਆਜ਼ਾਦੀ ਮਾਣਨ ਦਾ। ਉਸ ਸਮਝੌਤੇ ਤੋਂ ਮੁੱਕਰੇ ਆ ਤੇ ਰੌਲਾ ਸਿਰਫ ਇੰਨਾ ਹੀ ਵੀ ਜਿਹੜਾ ਕੋਈ ਉੱਠਦਾ ਆਗੂ ਉਹ ਸਮਝੌਤੇ ਦੀ ਗੱਲ ਕਰਦਾ ਵੀ ਉਸ ਸਮਝੌਤੇ ਤੇ ਆਓ ਜਿਹਦੇ ਸਬੰਧ 'ਚ ਤੁਸੀਂ ਧੋਖਾ ਕਰ ਰਹੇ ਜੇ, ਜਿਹਦੇ ਤਹਿਤ ਤੁਸੀਂ ਧੋਖਾ ਕਰ ਰਹੇ ਜੇ। ਤੇ ਪਰ ਇਹ ਜਿੰਨੇ ਵੀ ਨਵੇਂ ਉੱਠਦੇ ਆਗੂ ਆ ਜਿਹੜੇ ਆਪਦੇ ਆਪ ਨੂੰ ਪੰਜਾਬ ਵਿੱਚ ਦਾਅਵਾ ਪੇਸ਼ ਕਰਨ ਵੱਲ ਵੱਧਦੇ ਆ ਤੇ ਉਹ ਸਿੱਖਾਂ ਦੀ ਜਿਹੜੀ ਸੰਘੀ ਨੱਪ ਕੇ ਅੱਗੇ ਵਧਣਾ ਚਾਹੁੰਦੇ ਵੀ ਇਹਨਾਂ ਦੀ ਜਿਹੜੀ ਮੰਗ ਹੈ ਉਹਨੂੰ ਦੱਬ ਦਿਓ ਤੇ ਦੂਜੇ ਪਾਸੇ ਜਿਹੜੀ ਸਾਡੀ ਸਪੋਰਟ 'ਚ ਵੋਟ ਬੈਠੀ ਆ ਉਹ ਸਾਨੂੰ ਸਪੋਰਟ ਕਰੂਗੀ। ਇਹਨਾਂ ਨੂੰ ਭੁਲੇਖਾ, ਜਿਵੇਂ ਇਹਦੇ ਪਿਓ ਨੂੰ ਭੁਲੇਖਾ ਸੀ ਨਾ ਜਦੋਂ ਇੰਦਰਾ ਨੇ ਅਟੈਕ ਕੀਤਾ ਸੀ, ਉਹਨੇ ਵੀ ਫਿਰ ਲੱਡੂ ਵੰਡੇ ਸੀ ਵੀ ਸਿੱਖਾਂ ਨੂੰ ਨੱਪ ਲਿਆ। ਤੇ ਅੱਜ ਇਹ ਜਾਖੜ ਨੂੰ ਆਪਦੇ ਪਿਓ ਮੋਦੀ ਨਾਲ ਰਲ ਕੇ ਭੁਲੇਖਾ ਪੈ ਗਿਆ ਵੀ ਸਿੱਖਾਂ ਨੂੰ ਨੱਪ ਲਈਏ ਤੇ ਪੰਜਾਬ ਵਿੱਚ ਸਾਡੀ ਪਾਰਟੀ ਉੱਤੇ ਉੱਠੇਗੀ, ਅਸੀਂ ਆਪਦੀ ਕੌਮ ਨੂੰ ਖੁਸ਼ ਕਰਕੇ ਤਾਂ ਵਧਾਂਗੇ। ਪਰ ਜਾਖੜ, ਤੈਨੂੰ ਇਹ ਭੁਲੇਖਾ, ਇਹ ਪੰਜਾਬ ਆ, ਜੇ ਡੈਮੋਕ੍ਰੇਸੀ ਵਿੱਚ ਰਹਿ ਕੇ ਬਿਆਨਾਂ ਸਿਰ ਤੇ ਤੂੰ ਅੱਗੇ ਵਧਣਾ ਚਾਹੁੰਦਾ ਨਾ ਤੇ ਮਰ ਅਸੀਂ ਵੀ ਨਹੀਂ ਗਏ, ਸਾਡੇ ਕੋਲ ਵੀ ਬਿਆਨ ਬਥੇਰੇ ਆ। ਅਸੀਂ ਪੰਜਾਬ 'ਚ ਸਿਰ ਦਿੱਤੇ ਨੇ ਆਜ਼ਾਦੀ ਤੋਂ ਪਹਿਲਾਂ ਵੀ ਤੇ ਬਾਅਦ 'ਚ ਵੀ ਤੇ ਉਸ ਤੋਂ 300 ਸਾਲ ਪਹਿਲਾਂ ਵੀ। ਜੇ ਤੇਰੀ ਕੌਮ ਨੇ ਕੋਈ ਸਿਰ ਦਿੱਤਾ ਨਾ ਤੇ ਗਿਣ ਕੇ ਵੇਖ ਲਾ ਇੱਥੇ ਹੱਕ ਕਿਹਦਾ ਬਣਦਾ ਬਿਆਨ ਦੇਣ ਦਾ।
ਤੁਹਾਡੀਆਂ ਜੜ੍ਹਾਂ ਜਿਹੜੀਆਂ ਲੱਗਣ ਜਾ ਰਹੀਆਂ ਸੀ ਪੰਜਾਬ 'ਚ, ਉਸ ਨੂੰ ਪੁੱਟਣ ਲਈ 4 ਲੱਖ ਵੋਟ ਜਿਹੜੀ ਪੈਦਾ ਹੋਈ ਹੈ ਨਾ, ਉਹ ਪੰਜਾਬ ਭਰ ਵਿੱਚ ਫੈਲਣੀ, ਤੁਹਾਨੂੰ ਇਸ ਗੱਲ ਦਾ ਡਰ ਪਿਆ। ਜੇ ਡੈਮੋਕ੍ਰੇਸੀ ਅਧਿਕਾਰ ਦਿੰਦੀ ਆ ਤੇ ਤਾਂ ਹੀ ਕੋਈ ਮੰਗਦਾ, ਜਾਂ ਆਪਣੀ ਸੁਪਰੀਮ ਕੋਰਟ ਨੂੰ ਕਹਿ ਦੇ ਵੀ ਇਹ ਅਧਿਕਾਰ ਨਾ ਦਿਓ ਤੇ ਫਿਰ ਜੋ ਹੋਊਗੀ ਨਿਬੜ ਲਵਾਂਗੇ। ਤੇ ਫਿਰ ਗੱਲ ਰਹੀ ਲਾਰੈਂਸ ਦੀ, ਜੇ ਲਾਰੈਂਸ ਨੂੰ ਛੱਡਣਾ ਫਿਰ ਉਸ ਤਰ੍ਹਾਂ ਦੇ ਕ੍ਰਿਮੀਨਲ ਕੇਸਾਂ ਵਿੱਚ ਤੇ ਬਹੁਤ ਸਾਰੇ ਹਜ਼ਾਰਾਂ ਕੈਦੀ ਨੇ, ਉਹਨਾਂ ਸਾਰਿਆਂ ਨੂੰ ਛੱਡਣਾ ਪਊ। ਜੇ ਇਹ ਕਹਿੰਦਾ ਨਾ ਵੀ ਅੰਮ੍ਰਿਤਪਾਲ ਨੂੰ ਵੈਲਫੇਅਰ ਕੰਮਾਂ ਲਈ ਛੱਡਣਾ ਤੇ ਫਿਰ ਲਾਰੈਂਸ ਵੀ ਛੱਡ ਦਿਓ। ਅੰਮ੍ਰਿਤਪਾਲ ਇਲੈਕਟਡ ਐਮਪੀ ਹੈ, ਜਿਹੜਾ ਤੂੰ ਸਾਰੀ ਉਮਰ ਨਹੀਂ ਬਣਿਆ, ਸੋ ਉਹਨੂੰ ਛੱਡਣਾ ਤੇ ਕਾਨੂੰਨੀ ਅਧਿਕਾਰ ਆ। ਜਾਂ ਫਿਰ ਆਪਣੀ ਕੋਰਟ 'ਚ ਆਪਦੀ ਸਰਕਾਰ ਨੂੰ ਕਹਿ ਦੇ ਪ੍ਰੂਵ ਕਰਨ ਵੀ ਉਹ ਅੱਤਵਾਦੀ ਆ, ਉਹਦੇ ਤੇ NSA ਬਣਦੀ ਸੀ, ਭੱਜਦੇ ਕਿਉਂ ਆ?